ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਮੈਂ ਤਾਂ ਸਿਰ ਤੇ ਟੋਪੀ ਲਈ ਫਿਰਦੀ, ਅੱਜ ਮੌਸਮ ਬਹੁਤ ਖਰਾਬ ਆ, ਬਾਹਰ ਮੀਂਹ ਪਈ ਜਾਂਦਾ ਅੱਜ ਸਵੇਰ ਦਾ, ਹਨਾ, ਬਾਹਲਾ ਹੀ ਬੁਰਾ ਹਾਲ ਆ, ਸਵੇਰ ਦਾ ਮੀਂਹ ਨਹੀਂ ਹਟਦਾ। ਮੈਂ ਕਿਹਾ ਚੱਲ ਵੀਡੀਓ ਅੰਦਰ ਹੀ ਬਣਾ ਲੈਂਦੇ ਹਾਂ, ਤੁਹਾਨੂੰ ਅੰਦਰਲੇ ਦੱਸ ਦਿੰਦੀ ਅੱਜ ਮੈਂ। ਤੇ ਆਪਾਂ ਅੱਜ ਤੁਹਾਨੂੰ ਵੀਡੀਓ ਸ਼ੈਂਕ ਦੀ ਬਣਾ ਕੇ ਦਿਖਾਉਣ ਲੱਗੇ। ਸ਼ੈਂਕ ਦੇਖੋ, ਜਦੋਂ ਆਪਾਂ ਅੰਦਰ ਕੰਮ ਕਰਦੇ ਸ਼ੈਂਕ ਕਿੰਨੇ ਗੰਦੇ ਹੋ ਜਾਂਦੇ ਆ, ਹਨਾ, ਕਿੰਨੀ ਧੰਧਿਆਈ ਜੰਮ ਜਾਂਦੀ, ਬਹੁਤ ਔਖਾ ਹੁੰਦਾ। ਜ਼ਿਆਦਾਤਰ ਆਪਾਂ ਦਿਨ ਲੱਗਦੇ ਹੁੰਦੇ, ਬਾਹਰ ਵੀ ਕੰਮ, ਭਾਂਡੇ ਤਾਂ ਆਪਣੇ ਪਿੰਡਾਂ 'ਚ ਤਾਂ ਬਾਹਰ ਵੀ ਮਾਂਜ ਲੈਂਦੇ ਆ, ਹਨਾ, ਬਹਿ ਕੇ ਧੁੱਪੇ। ਜਦੋਂ ਬਾਹਲੇ ਕੰਮ ਅੰਦਰ ਕਰਨਾ, ਸ਼ੈਂਕ ਪੂਰੇ ਖਰਾਬ ਹੋ ਜਾਂਦੇ ਆ, ਵੀ ਬਹੁਤ ਸਾਫ਼ ਕਰਨੇ ਔਖੇ ਆ। ਮੈਂ ਤੁਹਾਨੂੰ ਇੱਕ ਤਰੀਕਾ ਦੱਸਣ ਲੱਗੀ ਆ, ਉਹ ਤਰੀਕਾ ਕਿ ਦੋ ਚੀਜ਼ਾਂ ਲੈਣੀਆਂ ਤੁਸੀਂ। ਹਾਂਜੀ, ਆਪਾਂ ਇਹਨੇ ਦੋ ਚੀਜ਼ਾਂ ਲੈਣੀਆਂ ਏ, ਇੱਕ ਤਾਂ ਲੈਣਾ ਬੇਕਿੰਗ ਪਾਊਡਰ, ਠੀਕ ਹੈ, ਇੱਕ ਲੈਣਾ ਨਿੰਬੂ। ਇਹਦਾ ਆਪਾਂ ਕਿਵੇਂ ਇਸਤੇਮਾਲ ਕਰਨਾ ਤੁਹਾਨੂੰ ਮੈਂ ਦੱਸਦੀ ਆ। ਪਹਿਲਾਂ ਆਪਾਂ ਨਾ ਹੱਥ ਤੇ ਲਿਫਾਫਾ ਚੜਾ ਲੈਣਾ ਇਸ ਤਰ੍ਹਾਂ, ਕਿਉਂਕਿ ਲਿਫਾਫਾ ਤਾਂ ਚੜਾਉਣਾ, ਬੇਕਿੰਗ ਪਾਊਡਰ ਨਾਲ ਨਾ ਹੱਥ ਨਾ ਪਾਟ ਜਾਂਦੇ ਆ।
ਕਿਵੇਂ ਪਾੜ ਜਾਂਦੇ ਆ?
ਇਹਦੇ ਵਿੱਚ ਕੈਮੀਕਲ ਹੁੰਦਾ ਏ।
ਅੱਛਾ, ਕਿਵੇਂ ਗੱਲ ਆਉਂਦੇ ਆ। ਆਹ ਸੌਂ ਤਾਂ ਚੜਾਇਆ ਗਿਆ ਮਿੱਤਰੋ।
ਹਾਂ, ਚੜਾਇਆ ਗਿਆ ਮੇਰੇ ਹੱਥ ਤੇ। ਇਹ ਆਪਾਂ ਪਾਊਡਰ ਆ ਜਿਹੜਾ, ਹਨਾ, ਬੇਕਿੰਗ ਪਾਊਡਰ ਆ, ਏਦਾਂ ਸਾਰੇ ਖਿਲਾਰ ਲੈਣਾ।
ਇਹ ਮਿੱਤਰੋ ਬਾਜ਼ਾਰ ਚੋਂ ਮਿਲ ਜਾਂਦਾ।
ਹਾਂਜੀ, ਬਹੁਤ ਹੀ ਸਸਤਾ ਤੇ ਈਜ਼ੀ, ਬਸ 20-25 ਰੁਪਏ ਦੀ ਸ਼ੀਸ਼ੀ ਹੈ। ਜਿੰਨਾ ਮਰਜ਼ੀ ਗੰਦ ਹੋਵੇ ਟਾਇਲ ਟੂਲ ਤੇ, ਜਿਵੇਂ ਤੁਸੀਂ ਦੇਖ ਹੀ ਸਕਦੇ, ਬਹੁਤ ਬੁਰਾ ਹਾਲ ਆ।
ਆਹ ਕਾਲਾ ਕਾਲਾ ਜੰਮਿਆ ਹੋਇਆ ਮਿੱਤਰੋ।
ਹਾਂਜੀ, ਸਾਰਾ ਨਾ ਆਪਾਂ ਇਹ ਤੇ ਇੱਕ ਲੈਣਾ ਆਪਾਂ ਨਿੰਬੂ, ਡੱਬੇ ਢੱਕਣ ਨਾਲ ਲੈ ਕੇ ਭੜਕ ਗਏ।
ਕਰਾਂਗੇ ਸਾਫ਼।
ਠੀਕ ਹੈ, ਇੱਕ ਨਿੰਬੂ ਲੈਣਾ।
ਦੇਖੋ ਮਿੱਤਰੋ, ਆਪਾਂ ਨਿੰਬੂ ਲੈ ਕੇ ਵੜ ਦੇਣਾ। ਹੁਣ ਤੁਸੀਂ ਦੇਖਿਓ, ਰਿਐਕਸ਼ਨ ਚੈੱਕ ਕਰਿਓ ਮਿੱਤਰੋ ਮਾੜੀ ਜੀ।
ਹਾਂਜੀ,
ਹਾਂ।
ਇੱਦਾਂ ਆਪਾਂ ਸਾਫ਼ ਕਰਨਾ ਸਾਰਾ ਸ਼ੈਂਕ, ਸਾਰੇ ਸ਼ੈਂਕ ਤੇ ਜਿੱਥੇ ਜਿੱਥੇ ਟਾਈਲਾਂ ਤੇ ਇਦਾਂ ਤੁਸੀਂ ਫੇਰ ਦੇਣਾ। ਦੇਖੋ, ਵਾਈਟ ਵਾਈਟ ਯੈਲੋ ਯੈਲੋ ਬਣੀਆਂ ਪਈਆਂ ਸਾਰੀਆਂ ਟਾਈਲਾਂ। ਚਲੋ ਤੁਸੀਂ ਹੁਣ ਇਹ ਤਾਂ ਕਮਾਲ, ਕਿੰਨੀ ਗੰਦਗੀ ਆ, ਸਾਰੀ ਸਾਫ਼ ਹੋ ਜਾਣੀ ਹੈ।
ਹਾਂਜੀ ਮਿੱਤਰ, ਇੱਕ ਪਾਸਾ ਸਾਡਾ ਹੋ ਗਿਆ, ਦੂਜਾ ਪਾਸਾ ਮੰਮੀ ਕਰੀ ਜਾਂਦੀ ਹੈ ਸਾਫ।
ਹਾਂਜੀ,
ਆਹ ਨਿੰਬੂ ਵੀ ਛੱਡ ਦਿੰਦੇ ਅਸੀਂ ਆ।
ਤੇ ਨਾਲ ਆਪਾਂ ਸਕਰੱਬ ਜਿਹਾ ਵੀ ਲੈ ਲੈਂਦੇ ਆ, ਸੌਖਾ ਪੈ ਜੂਗਾ।
ਹਾਂਜੀ ਮਿੱਤਰੋ, ਉੱਧਰਲਾ ਪਾਸਾ ਵੀ ਸਾਡਾ ਹੋ ਚੁੱਕਿਆ ਹੈ।
ਬਿਲਕੁਲ ਆਪਾਂ ਰਗੜਤਾ, ਹਨਾ,
ਹੁਣ ਆਪਾਂ ਪਾਣੀ ਮਾਰਨਾ ਹੈ। ਪਾਣੀ ਮਾਰਨਾ ਨਾ।
ਪਾਣੀ ਮਾਰ ਕੇ ਸਾਫ਼ ਕਰਕੇ ਦਿਖਾਉਂਦੇ ਆ ਤੁਹਾਨੂੰ। ਦੇਖੋ, ਚਮਕਦਾ ਸ਼ੈਂਕ ਨਿਕਲਦੇ।
ਜਿਹੜੇ ਆ ਜੰਮੇ ਹੋਏ ਆ, ਟਕਾ ਕੇ ਬਸ।
ਹਾਂਜੀ, ਦੇਖੋ,
ਦੇਖੋ ਮਿੱਤਰੋ, ਨਿਕਲਿਆ। ਚੈੱਕ ਕਰੋ ਮਿੱਤਰੋ।
ਸ਼ੈਂਕ ਦੇਖੋ ਕਿੰਨਾ ਨਵਾਂ ਨਕੋਰ ਨਿਕਲਿਆ ਹੈ। ਬਾਅਦ 'ਚੋਂ ਆਪਾਂ ਤੁਹਾਨੂੰ ਕੱਪੜੇ ਨਾਲ ਪੂੰਝ ਕੇ ਵੀ ਦਿਖਾਵਾਂਗੇ, ਪਹਿਲਾਂ ਆਪਾਂ ਸਾਰਾ ਧੋ ਦਈਏ।
ਹਾਂਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਸਣੇ ਟੂਟੀਆਂ, ਛਣੇ ਸਿੰਕ ਆਪਣਾ ਕਿੰਨਾ ਸੋਹਣਾ ਸਾਫ਼ ਹੋ ਚੁੱਕਿਆ।
ਆ ਵੀ ਲਾ ਦਿੰਦੇ, ਥੋੜਾ ਜਿਹਾ ਸੋਹਣਾ ਲੱਗੂ।
ਹਾਂਜੀ,
ਹਾਂਜੀ, ਚੱਕੋ ਜੀ, ਚੱਕੋ ਪਰੌਂਠਾ।
ਦੇਖੋ ਕਿੰਨਾ ਸੋਹਣਾ ਆਪਣਾ ਸ਼ੈਂਕ ਬਿਲਕੁਲ ਸਾਫ਼ ਹੋ ਚੁੱਕਿਆ। ਬਹੁਤ ਹੀ ਈਜ਼ੀ ਤੇ ਸੌਖੇ ਤਰੀਕੇ ਨਾਲ ਇਸ ਸਿੰਕ ਨੂੰ ਆਪਾਂ ਸਾਫ਼ ਕਰ ਸਕਦੇ ਹਾਂ ਭਾਂਡੇ ਧੋਣ ਤੋਂ ਬਾਅਦ, ਹਨਾ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਆਪਾਂ ਸ਼ੈਂਕ ਨੂੰ ਘਰ ਵਿੱਚ ਕਿਵੇਂ ਸਾਫ਼ ਕਰ ਸਕਦੇ ਆ, ਹਨਾ, ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਾਡੇ ਵਿਊ ਬਹੁਤ ਡਾਊਨ ਆ, ਤੇ ਪਲੀਜ਼ ਸਾਨੂੰ ਵੱਧ ਤੋਂ ਵੱਧ ਵਿਊ ਤੇ ਸਾਨੂੰ ਬਹੁਤ ਜ਼ਿਆਦਾ ਤੁਹਾਡੀ ਸਪੋਰਟ ਦੀ ਜ਼ਰੂਰਤ ਆ।
ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਆ ਕਰੋ।
ਕਰਨ ਕਹਿੰਦਾ ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਆ ਕਰੋ। ਸਾਨੂੰ ਬਹੁਤ ਜ਼ਿਆਦਾ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਸਾਡੀ ਰਿਕੁਐਸਟ ਹੀ ਆ ਫਿਰ ਪਲੀਜ਼ ਵੱਧ ਤੋਂ ਵੱਧ ਵੀਡੀਓ ਦੇਖੋ ਤੇ ਸ਼ੇਅਰ ਕਰੋ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.